Chandigarh Mohali passport office ਦੇ ਬਾਹਰ ਲੋਕ ਇਸ ਵਕਤ ਪਰੇਸ਼ਾਨ ਹੋ ਰਹੇ ਨੇ। ਕਾਰਨ ਹੈ, ਕਿਹਾ ਜਾ ਰਿਹਾ ਇੱਥੇ ਜਿਹੜਾ ਸਰਵਰ ਡਾਊਨ ਹੋ ਚੁੱਕਿਆ ਹੈ।
ਐਡਾ ਵੱਡਾ ਮਹਿਕਮਾ ਆ, ਐਡਾ ਵੱਡਾ ਡਿਪਾਰਟਮੈਂਟ ਆ, ਪਹਿਲੀ ਗੱਲ ਤਾਂ ਇੰਨੇ ਸੌਫਟਵੇਅਰ ਇੰਜੀਨੀਅਰ, ਕਿੰਨੀਆਂ ਕਿੰਨੀਆਂ ਕੋਡ ਦਾ ਕੰਮ ਹੁੰਦਾ, ਸਰਵਰ ਕਿਵੇਂ ਡਾਊਨ ਹੋ ਗਿਆ?
और ये हम लोग दिल्ली से आए हैं टिकट्स करवा के, शाम की हमारी वापस है।
ਆਪ ਦਿੱਲੀ ਸੇ ਆਏ ਹੋ?
मैं दिल्ली से आई हूँ। मैं हम सुबह तीन बजे उठे थे, यहाँ पहुँचे हैं टाइम से और अब हमारी साढ़े छः बजे की वापस ट्रेन है। अब रीशेड्यूल तो हो जाएगा, बट जो टिकट्स का है सब कुछ, वो वापस कौन देगा? वो तो अंदर बैठे हुए हैं, इसी में हम यहाँ धूप के अंदर खड़े हुए हैं सुबह से। लोग दो दो दिन से आ रहे हैं पर कोई अपडेट नहीं है।
ਇੱਕ ਮੇਲ ਛੋਟੀ ਜਿਹੀ ਜਾ ਸਕਦੀ ਹੈ ਜਿਹੜਾ ਦੋ ਸੌ ਕਿਲੋਮੀਟਰ ਤੋਂ ਆ ਰਿਹਾ ਜਾਂ ਜਿਹੜਾ ਡੇਢ ਸੌ ਤੋਂ ਆ ਰਿਹਾ, ਸੌ ਤੋਂ ਆ ਰਿਹਾ, ਪੰਜਾਹ ਤੋਂ ਵੀ ਆ ਰਿਹਾ ਯਾਰ। ਹੁਣ ਕੋਈ ਜਵਾਕ ਛੋਟੀ ਉਮਰ ਦਾ, ਕੋਈ ਕੁੜੀ ਆ, ਕੋਈ ਧੀ ਭੈਣ ਇਕੱਲੀ ਆ, ਕੋਈ ਬਰਨਾਲੇ ਤੋਂ ਆਇਆ, ਕੋਈ ਕਿੱਥੋਂ ਆਇਆ, ਕੋਈ ਕਿੱਥੋਂ ਆਇਆ, ਜਿਹਨੂੰ ਇੱਥੋਂ ਦੀ ਅਪਾਇੰਟਮੈਂਟ ਨਹੀਂ। ਹੁਣ ਇਹਨਾਂ ਨੇ ਕਿਹਾ ਕਿ ਹੋਲਡ ਵਾਲੀ ਫਾਈਲ ਦੋ ਵਜੇ ਚੁੱਕ ਲਾਂਗੇ, ਜਿਨ੍ਹਾਂ ਦੀ ਨਵੀਂ ਅਪਾਇੰਟਮੈਂਟ ਆ ਉਹ ਨਹੀਂ ਹੋਊਗਾ। ਉਹ ਚਾਰ ਦਿਨ ਹੁਣ ਛੁੱਟੀਆਂ ਨੇ, ਫਿਰ ਚਾਰ ਦਿਨ ਬਾਅਦ ਕੰਮ ਹੋਊਗਾ।
Chandigarh Mohali passport office ਦੇ ਬਾਹਰ ਲੋਕ ਇਸ ਵਕਤ ਪਰੇਸ਼ਾਨ ਹੋ ਰਹੇ ਨੇ। ਕਾਰਨ ਹੈ, ਕਿਹਾ ਜਾ ਰਿਹਾ ਇੱਥੇ ਜਿਹੜਾ ਸਰਵਰ ਡਾਊਨ ਹੋ ਚੁੱਕਿਆ ਹੈ। ਅ, ਲੋਕ ਜਿਹੜੇ ਕਾਫੀ ਇੱਥੇ ਇਸ ਵਕਤ ਤੰਗ ਪਰੇਸ਼ਾਨ ਹੋਏ, ਦੂਰ ਦਹਾਕਿਆਂ ਤੋਂ ਆਏ ਨੇ। ਸਾਡੇ ਨਾਲ ਇਸ ਵਕਤ ਮੈਡਮ ਨੇ ਗੱਲ। ਮੈਮ, ਕਿਆ ਚੱਕਰ ਪੈ ਗਿਆ ਉਰੇ, ਕਿਉਂ ਬਾਹਰ ਖੜੇ ਹੋ?
बंद है, गेट बंद है और क्या।
ਕਿਆ ਕਹਿ ਰਹੇ ਨੇ?
ये कहते दो बजे खुलेगा, हम तो ग्यारह बजे के बाहर बैठे।
ਕਿੱਥੋਂ ਦੀ ਆਏ ਹੋ ਤੁਸੀਂ?
मैं फतेहाबाद, हरियाणा।
ਹਰਿਆਣਾ ਤੋਂ। ਤੇ ਕਿਆ ਕਹਿ ਕੀ ਰਹੇ ਨੇ, ਕੀ ਕਹਿੰਦੇ ਸਰਵਰ ਡਾਊਨ ਹੈ?
हाँ जी।
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਇਸ ਦੇ ਕਾਰਨ, ਦੂਰ ਤੋਂ ਆਏ ਹੋ?
ਗਰਮੀ 'ਚ ਖੜੇ ਆ, ਸਾਡਾ ਆਪਰੇਸ਼ਨ ਹੋ ਰਿਹਾ, ਨਾ ਬੈਠਣ ਦੀ ਜਗ੍ਹਾ ਨਾ ਕੁਛ, ਘੁਟਨਿਆਂ ਦਾ ਆਪਰੇਸ਼ਨ ਹੋ ਰਿਹਾ। ਮੈਂ ਇਕੱਲੀ ਰਹਿੰਦੀ ਹਾਂ, ਬੱਚੇ ਦੋਨੋਂ ਬਾਹਰ ਹਨ, ਤੁਹਾਡੇ ਅੰਕਲ ਹਨ, ਕੋਈ ਨਹੀਂ। ਆਣਾ ਜਾਣਾ ਆਸਾਨ ਤਾਂ ਕੋਈ ਨਹੀਂ ਬੇਟੇ।
ਪ੍ਰੋ ਤੇ ਹਾਲੇ ਵੀ ਦੋ ਵਜੇ ਦਾ ਟਾਈਮ ਦਿੱਤਾ ਇਹਨਾਂ ਨੇ।
ਹਾਂ, ਉਸ ਤੋਂ ਬਾਅਦ ਹੀ ਦੇਖੋ ਨੰਬਰ आता है, नहीं आता, वही बात।
ਮੁਸ਼ਕਲ ਆਉਂਦੀ ਹੈ ਇਸ ਤਰ੍ਹਾਂ, ਕਿਉਂਕਿ ਪਹਿਲਾਂ ਮੰਨਦੇ ਹੋ ਕਿ ਨੋਟੀਫਿਕੇਸ਼ਨ ਦੇਣੇ ਚਾਹੀਦਾ ਇਸ ਚੀਜ਼ ਦਾ ਜੇ ਕੋਈ ਪ੍ਰੋਬਲਮ ਆਉਂਦੀ ਹੈ?
बहुत मुश्किल आई हुई है। नहीं, पिछली बार आई थी, कोई दिक्कत नहीं थी, तब आधार कार्ड में इन्होंने इश्यू कर दिया। वो अब करवाए तो अब ये परेशानी आई खड़ी। मैं तो चार बजे के घर से उठी हुई हूँ और अभी तक मेरे सिर चक्कर आ रहा है बहुत सर।
ਤਾਂ ਤਸਵੀਰਾਂ ਦੇਖ ਸਕਦੇ ਹੋ, ਲੋਕ ਜਿਹੜੇ ਇਸ ਵਕਤ ਪਰੇਸ਼ਾਨ ਨੇ, ਪਾਸਪੋਰਟ ਆਫਿਸ ਪਹੁੰਚੇ ਹੋਏ ਨੇ। ਭਾਈ, ਅਹ, ਕਿਆ ਕਾਰਨ ਹੈ, ਕਿੱਥੋਂ ਆਏ ਹੋ ਤੁਸੀਂ ਪਹਿਲਾਂ?
ਮੈਂ ਫਿਰੋਜ਼ਪੁਰ ਤੋਂ ਆਇਆ ਜੀ, ਪਟਿਆਲਾ ਤੋਂ। ਆਪਲੀ ਅਪਲਾਈ ਅਪਲਾਈ ਕੀਤਾ ਸੀ ਔਰ ਇਸ ਜਦ ਆਏ ਆ ਉਦੋਂ ਦੇ ਕਹਿ ਰਹੇ ਵੀ ਸਰਵੇ ਡਾਊਨ ਹੈ ਵੀ ਵੇ।
ਕਿੰਨੇ ਵਜੇ ਪਹੁੰਚੇ ਸੀਗੇ?
ਮੈਂ ਸਾਢੇ ਕੁ ਦਸ ਵਜੇ ਪਹੁੰਚ ਗਿਆ ਸੀ ਇੱਥੇ ਜੀ।
ਇੰਟਰਵਿਊ ਕਿੰਨੇ ਵਜੇ ਦੀ ਸੀਗੀ?
ਤਿੰਨ ਵਜੇ ਦਾ ਪਾਇਆ ਟਾਈਮ ਹੈ ਮੇਰਾ ਤਾਂ ਹਾਲੇ, ਔਰ ਬਾਕੀ ਉਹ ਕਹਿ ਰਹੇ ਨੇ ਸਰਵੇ ਡਾਊਨ ਚੱਲ ਰਿਹਾ, ਜਿਵੇਂ ਚੱਲਾਂਗੇ ਕਹਿੰਦੇ ਵੀ ਔਨ ਹੋਏਗਾ ਵੀ ਤੁਹਾਨੂੰ ਬੁਲਾਇਆ ਜਾਏਗਾ।
ਪਰੇਸ਼ਾਨੀਆਂ ਹੁੰਦੀਆਂ ਇਸ ਤਰ੍ਹਾਂ ਜੇ
ਪਰੇਸ਼ਾਨੀ ਤਾਂ ਹੈ ਹੀ, ਐਡੀ ਦੂਰੋਂ ਆਏ, ਹੁਣ ਚੱਲ ਕੇ ਫਿਰ ਦੁਬਾਰਾ ਜੇ ਨਾ ਹੋਇਆ ਦੁਬਾਰਾ ਆਉਣਾ ਪਏਗਾ, ਕਿਰਾਇਆ ਭਾੜਾ ਦੁਬਾਰਾ ਲਗਾ ਕੇ ਆਉਣਾ ਪੜੇਗਾ।
ਮੰਨਦੇ ਇਸ ਲਈ ਕੋਈ, ਕਿਉਂਕਿ ਹਰ ਵਾਰ ਕਦੇ ਨਾ ਕਦੇ ਇਹ ਚੀਜ਼ਾਂ ਡਾਊਨ ਹੋ ਜਾਂਦੀਆਂ ਨੇ, ਜਿਸ ਨਾਲ ਆਮ ਲੋਕਾਂ ਨੂੰ ਪਰੇਸ਼ਾਨੀ ਕਰਨੀ ਪੈਂਦੀ ਹੈ।
ਉਹ ਪਰੇਸ਼ਾਨੀ ਹੈ ਜੀ। ਹੁਣ ਦੇਖੋ ਕਿੰਨੇ ਪਬਲਿਕ ਖੜੀ ਹੈ, ਲੋਕ ਸਭ ਖੜੇ ਨੇ, ਕਈ ਕਿੱਥੋਂ ਕਿੱਥੋਂ ਦੂਰ ਦੂਰ ਤੋਂ ਆਏ ਹੋਏ ਨੇ। ਮੈਂ ਤਾਂ ਥੋੜ੍ਹਾ ਨੇੜੇ ਤੋਂ ਆਇਆ ਹੋਵਾਂਗਾ, ਕੋਈ ਮੇਰੇ ਤੋਂ ਵੀ ਦੂਰ ਆਏ ਹੋਏ ਨੇ।
ਤਾਂ ਲੋਕ ਜਿਹੜੇ ਲਗਾਤਾਰ ਪਰੇਸ਼ਾਨ ਹੋ ਰਹੇ ਨੇ, ਸਰਵਰ ਡਾਊਨ ਹਾਲਾਂਕਿ ਸਿਸਟਮ ਦੇ ਵਿੱਚ ਆ, ਪਰ ਜਿਹੜੇ ਲੋਕ ਦੂਰ ਦਹਾਕਿਆਂ ਤੋਂ ਆਉਂਦੇ ਨੇ ਉਹਨਾਂ ਨੂੰ ਇਸ ਚੀਜ਼ ਦਾ ਕਾਫੀ ਸਾਹਮਣਾ ਕਰਨਾ। ਸਰ, ਤੁਸੀਂ ਕਿੱਥੋਂ ਆਏ, ਕਿਆ ਨਾਮ ਹੈ ਤੁਹਾਡਾ?
ਹਰਜੀਤ ਸ਼ਰਮਾ ਜੀ, ਡਿਸਟ੍ਰਿਕਟ ਸੰਗਰੂਰ, ਪਿੰਡ ਲੌਂਗੋਵਾਲ ਤੋਂ ਆਇਆ।
ਅਸੀਂ ਸਵੇਰੇ ਤੋਂ ਪੂਰੀ ਫੈਮਿਲੀ ਆਈ ਹੋਈ ਹੈ ਜੀ, ਅਤੇ ਸਵੇਰ ਤੋਂ ਨਾ ਬੈਠਣ ਨੂੰ ਥਾਂ ਹੈ ਉਰੇ, ਕਦੇ ਕਿਤੇ ਬਹਿ ਜਾਂਦੇ, ਕਦੇ ਕਿਤੇ ਬਹਿ ਜਾਂਦੇ ਹਾਂ। ਬਹੁਤ ਔਖਾ ਔਖੇ ਆ ਜੀ।
ਨਹੀਂ, ਅੰਦਰ ਨਹੀਂ ਬਿਠਾ ਰਹੇ? ਅੰਦਰ ਬੈਠੇ
ਨਾ ਨਾ ਜੀ, ਗੇਟ ਤੋਂ ਹੀ, ਗੇਟ ਤੋਂ ਵੀ ਕਹਿੰਦੇ ਨੇ ਪਰਾਂ ਜਾਓ, ਪਰਾਂ ਜਾਓ ਬਸ। ਗੇਟ 'ਤੇ ਤਾਂ ਲਵੇ ਰੁਕਣ ਹੀ ਨਹੀਂ ਦਿੰਦੇ, ਗੇਟ ਦੇ ਲਵੇ ਤਾਂ ਰੁਕਣ ਨਹੀਂ ਦਿੰਦੇ ਜੀ।
ਕਿਆ ਕਾਰਨ, ਕਿਆ ਕਹਿ ਰਹੇ ਨੇ ਅੱਜ ਇਹ ਕਿਉਂ ਇਹ
ਸਰਵਰ ਡਾਊਨ ਹੈ ਜੀ, ਸਰਵਰ ਡਾਊਨ ਹੈ।
ਸਰਵਰ ਡਾਊਨ ਦਾ ਕਿ ਮੰਨਦੇ ਹੋ ਕਿਤੇ ਕਿਤੇ ਮੁਸ਼ਕਲ ਆਉਂਦੀ, ਕਿਉਂਕਿ ਇਸ ਤਰ੍ਹਾਂ ਨਾ ਤਾਂ ਬੈਠਣ ਦੀ ਜਗ੍ਹਾ ਹੋਣੀ, ਨਾ ਇਹ ਚੀਜ਼ਾਂ ਦਾ ਹੋਣਾ ਕੋਈ, ਮੰਨਦੇ ਕੋਈ ਸੋਲੂਸ਼ਨ ਹੋਣਾ ਚਾਹੀਦਾ ਗਵਰਨਮੈਂਟ ਵੱਲੋਂ?
ਹਾਂਜੀ ਹਾਂ, ਉਹੀ ਤਾਂ ਪ੍ਰੋਬਲਮ ਹੈ ਜੀ। ਬਹੁਤ ਬਹੁਤ ਗਲਤ ਹੈ ਜੀ, ਬਹੁਤ ਜ਼ਿਆਦਾ। ਹੁਣ ਤੁਸੀਂ ਐਂ ਲਾ ਲਓ ਕਿੰਨੀ ਦੁਨੀਆ ਬੈਠੀ ਹੈ ਜੀ ਸਾਰੇ, ਕਿਸੇ ਨੂੰ ਬੈਠਣ ਨੂੰ ਜਗ੍ਹਾ ਨਹੀਂ, ਕੋਈ ਦੁਕਾਨਦਾਰ ਨਹੀਂ ਬੈਠਣ ਦਿੰਦਾ। <laughs> ਜਦੋਂ ਦਸ ਮਿੰਟ ਬਹਿੰਦਾ ਬੰਦਾ ਉਠਾ ਦਿੰਦਾ।
ਤਾਂ ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਆਪ ਪਾਸਪੋਰਟ ਆਫਿਸ ਦੇ ਬਾਹਰ ਇਸ ਵਕਤ ਖੜੇ ਹਾਂ, ਜਿੱਥੇ ਰੋਡ ਦੇ ਸਾਰੇ ਪਾਸੇ ਜੋ ਹੈ ਲੋਕ ਇਸ ਵਕਤ ਪਰੇਸ਼ਾਨ ਹੋ ਰਹੇ ਨੇ। ਇੱਕ ਤਾਂ ਗਰਮੀ ਹੈ, ਉੱਪਰੋਂ ਜੋ ਇਹ ਸਰਵਰ ਡਾਊਨ ਹੋਣੇ ਹੋ ਨੇ, ਇਹਦੇ ਨਾਲ ਲੋਕਾਂ ਨੂੰ ਕਾਫੀ ਪਰੇਸ਼ਾਨੀ ਅ, ਝੱਲਣੀ ਪੈ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿਸ ਤੋਂ ਬਾਅਦ ਕਿਸ ਤਰ੍ਹਾਂ ਨੌਜਵਾਨ ਜੋ ਨੇ, ਜੋ ਅ, ਜਿਸ ਤਰ੍ਹਾਂ ਬਜ਼ੁਰਗ ਮਹਿਲਾ ਖੜੇ ਨੇ, ਇਹ ਅ, ਹਰਿਆਣੇ ਤੋਂ ਪਹੁੰਚੇ ਨੇ। ਇਹਨਾਂ ਦਾ ਵੀ ਸਾਫ਼ ਤੌਰ ਤੇ ਕਹਿਣਾ ਹੈ ਕਿ ਕਾਫੀ ਮੁਸ਼ਕਲਾਂ ਆ ਰਹੀਆਂ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਸਾਡੇ ਨਾਲ ਮੈਮ ਨੇ, ਇੱਕ ਵਾਰ ਉਹਨਾਂ ਨਾਲ ਗੱਲ ਕਰਾਂ। ਮੈਮ, कहाँ से आए हो आप?
मैं मोहाली से ही हूँ, पर मैं दो दिन से आ रही हूँ। मुझे एक ही डॉक्यूमेंट सबमिट करना है। दो दिन से बोल रहे हैं सर्वर डाउन है और मैं हाफ डे की छुट्टी लेके आ रही हूँ।
मुश्किलें आ रही हैं इस चीज़ में, क्योंकि अ, ये चीज़ें इनका अ, बोलना कहीं ना कहीं ये चीज़
हाँ, ऑब्वियसली सर्वर एक बजे के बाद कैसे इनका ठीक हो जाता है? नौ से ग्यारह इनका तब तक डाउन रहता है। दो दिन से आ रही हूँ मैं कंटिन्यूस।
तो परेशानी हो रही है इस चीज़ में।
बहुत ज़्यादा। जो सर्विस क्लास है उनके लिए तो बहुत ज़्यादा।
परेशानी, सबको ही परेशानी हो रही है। हम लोग दिल्ली से आए हैं टिकट्स करवा के, शाम की हमारी वापस है।
गर्मी से बीमार ही हो जाएंगे।
आप दिल्ली से आए हो?
मैं दिल्ली से आई हूँ। मैं हम सुबह तीन बजे उठे थे, यहाँ पहुँचे हैं टाइम से और अब हमारी साढ़े छः बजे की वापस ट्रेन है। अब रीशेड्यूल तो हो जाएगा, बट जो टिकट्स का है सब कुछ, वो वापस कौन देगा?
नहीं, जो मैम कह रहे हैं कि सुबह नौ बजे सर्वर डाउन कर देते हैं।
मेरा हमारा दो बजे का अपॉइंटमेंट था, हम यहाँ पे ग्यारह बजे से खड़े हुए हैं, कोई अपडेट नहीं है।
मैं भी ग्यारह बजे की खड़ी हूँ बेटे, ना कोई बैठने की जगह, ना कोई चाय पानी का है। चाय मिली है, पानी का पानी और लड़ाई होगी, मैं तो वापस आ गई।
रिक्वेस्ट है प्लीज़, अगर आप लोग कुछ कर सकते हैं, हमारा मैसेज पहुंचा सकते हैं तो प्लीज़ पहुंचाइए कि जो लोग आउट स्टेशन आए हैं कम से कम उनके लिए तो सोचिए। जो लोकली हैं वो तो कल भी आ सकते हैं, पर जो ट्रैवल करके आए हैं, टिकट्स करवा के आए हैं, वो क्या, वो कहाँ जाएंगे?
सर, लोकली भी प्रॉब्लम होती है। I am a single mother, मैं प्राइवेट जॉब में हूँ, तो मेरे को हाफ डे की छुट्टी लेनी पड़ती है।
आप अगर, हाँ, obviously
अब मैंने आज फुल डे के लिए कितनी प्राइवेट जॉब्स में छुट्टियाँ मिल सकती हैं?
नहीं मिलती। और आप लोग अगर मैसेज पहुंचा सकते हैं तो प्लीज़ उनको Message पहुंचाइए कि यहाँ पे लोग खड़े हैं बाहर, परेशान हो रहे हैं।
I have children at home. हाँ।
वो तो अंदर बैठे हुए हैं एसी में, हम यहाँ धूप के अंदर खड़े हुए हैं सुबह से।
आप बेटे इंटरव्यू ले रहे हो तभी तुम्हारा है, हमारे को खुलवा दो।
लोग दो दो दिन से आ रहे हैं पर कोई अपडेट नहीं है।
ਤਾਂ ਪਾਸਪੋਰਟ ਦਫ਼ਤਰ ਦੇ ਬਾਹਰ ਇੰਡਸਟਰੀ ਏਰੀਆ ਸਾਡੇ ਨਾਲ ਵੀਰ ਵੀ ਮੌਜੂਦ ਹੈ। ਬਾਈ, ਕਿੰਨੀ ਕੁ ਪ੍ਰੋਬਲਮ ਆ ਰਹੀਆਂ ਨੇ, ਕਿੰਨੇ ਦਿਨ ਹੋ
ਵੀਰੇ ਪ੍ਰੋਬਲਮ ਦੇਖੋ, ਸਵੇਰੇ ਇੱਕ ਬਾਈ ਸੀਗੇ ਦੋ ਸੌ ਕਿਲੋਮੀਟਰ ਤੋਂ ਆਏ। ਹੁਣ ਕੋਈ ਜਵਾਕ ਛੋਟੀ ਉਮਰ ਦਾ, ਕੋਈ ਕੁੜੀ ਆ, ਕੋਈ ਧੀ ਭੈਣ ਇਕੱਲੀ ਆ, ਕੋਈ ਬਰਨਾਲੇ ਤੋਂ ਆਇਆ, ਕੋਈ ਕਿੱਥੋਂ ਆਇਆ, ਕੋਈ ਕਿੱਥੋਂ ਆਇਆ, ਜਿਹਨੂੰ ਇੱਥੋਂ ਦੀ ਅਪਾਇੰਟਮੈਂਟ ਲਈ। ਹੁਣ ਇਹਨਾਂ ਨੇ ਕਿਹਾ ਕਿ ਹੋਲਡ ਵਾਲੀ ਫਾਈਲ ਦੋ ਵਜੇ ਚੁੱਕ ਲਾਂਗੇ, ਜਿਨ੍ਹਾਂ ਦੀ ਨਵੀਂ ਅਪਾਇੰਟਮੈਂਟ ਆ ਉਹ ਨਹੀਂ ਹੋਊਗਾ, ਉਹ ਚਾਰ ਦਿਨ ਹੁਣ ਛੁੱਟੀਆਂ ਨੇ, ਫਿਰ ਚਾਰ ਦਿਨ ਬਾਅਦ ਕੰਮ ਹੋਊਗਾ।
ਹੁਣ ਤੁਸੀਂ ਦੇਖੋ, ਜੇ ਤੁਹਾਡਾ ਸਰਵਰ ਡਾਊਨ ਆ, ਕੱਲ ਵੀ ਅਸੀਂ ਆਏ ਤਿੰਨ ਦਿਨ, ਅਸੀਂ ਲੋਕਲ ਆ, ਚਲੋ ਤਿੰਨ ਦਿਨ ਤੋਂ ਆ ਰਹੇ ਹਾਂ, ਕੱਲ ਵੀ ਤੁਹਾਡਾ ਸਰਵਰ ਡਾਊਨ ਸੀਗਾ। ਹੁਣ ਤੁਸੀਂ ਇੱਕ ਮੇਲ, ਐਡਾ ਵੱਡਾ ਮਹਿਕਮਾ ਆ, ਐਡਾ ਵੱਡਾ ਡਿਪਾਰਟਮੈਂਟ ਆ, ਪਹਿਲੀ ਗੱਲ ਤਾਂ ਇੰਨੇ ਸੌਫਟਵੇਅਰ ਇੰਜੀਨੀਅਰ, ਕਿੰਨੀਆਂ ਕਿੰਨੀਆਂ ਕੋਡ ਦਾ ਕੰਮ ਹੁੰਦਾ, ਸਰਵਰ ਕਿਵੇਂ ਡਾਊਨ ਹੋ ਗਿਆ? ਐਡੀ ਵੱਡੀ ਸਾਈਟ ਆ, ਇੰਨੇ ਲੋਕ ਪਾਸਪੋਰਟ ਬਣਵਾਉਣ ਆਉਂਦੇ ਨੇ, ਤਿੰਨ ਦਿਨ ਤੋਂ ਕਿਵੇਂ ਡਾਊਨ ਹੋ ਸਕਦਾ? ਇਹਦਾ ਹੱਲ ਤਾਂ ਕੋਈ ਹੋਊਗਾ ਨਾ। ਇੱਕ ਮੇਲ ਛੋਟੀ ਜਿਹੀ ਜਾ ਸਕਦੀ ਹੈ, ਜਿਹੜਾ ਦੋ ਸੌ ਕਿਲੋਮੀਟਰ ਤੋਂ ਆ ਰਿਹਾ ਜਾਂ ਜਿਹੜਾ ਡੇਢ ਸੌ ਤੋਂ ਆ ਰਿਹਾ, ਸੌ ਤੋਂ ਆ ਰਿਹਾ, ਪੰਜਾਹ ਤੋਂ ਵੀ ਆ ਰਿਹਾ ਯਾਰ, ਇੱਕ ਮੇਲ ਆਣੀ ਚਾਹੀਦੀ ਹੈ ਨਾ ਕਿ ਕੱਲ ਨੂੰ ਸਾਡਾ ਸਿਸਟਮ ਨਹੀਂ ਚੱਲ ਰਿਹਾ। ਕਿਉਂ? ਚਲੋ ਪਹਿਲਾਂ ਇੱਕ ਵਾਰੀ ਨਵੇਂ ਨਵੇਂ 'ਚ ਪਤਾ ਨਹੀਂ ਹੁੰਦਾ, ਜਾਂ ਤੁਹਾਡਾ ਕੱਲ ਵੀ ਡਾਊਨ ਸੀਗਾ, ਤੁਹਾਡਾ ਅੱਜ ਵੀ ਡਾਊਨ ਹੈ। ਹੁਣ ਜਿਹੜੇ ਦੂਰੋਂ ਦੂਰੋਂ ਸਵੇਰ ਜਾ ਕੇ ਉਰੇ ਬੈਠੇ ਆ, ਕਿੰਨੇ ਲੋਕ ਆ ਤੁਹਾਡੇ ਸਾਹਮਣੇ, ਉਹਨਾਂ ਦੀ ਕੀ ਗਲਤੀ ਹੈ? ਕੋਈ ਗਲਤੀ ਹੈ ਗਰਮੀ 'ਚ? ਉਸ ਤੋਂ ਤੁਸੀਂ ਦੇਖੋ, ਤੁਸੀਂ ਇੱਕ ਚੀਜ਼ ਤੋਂ ਡਰ ਗਏ ਕਿ ਲੋਕ ਇਕੱਠੇ ਹੋਣਗੇ, ਸਿਕਿਉਰਿਟੀ ਬੁਲਾ ਲਈ, ਪੁਲਿਸ ਬੁਲਾ ਲਈ। ਪੁਲਿਸ ਸਾਡੇ ਹੱਕਾਂ ਲਈ, ਸਾਡੀ ਮਦਦ ਲਈ ਹੈ ਕਿ ਸਾਨੂੰ ਉਰੇ ਓਏ ਭੀੜ ਨਹੀਂ ਖੜੀ ਕਰਨੀ, ਚਲੋ ਜਾਓ।
ਪੁਲਿਸ ਵਾਲੇ ਕੀ ਕਹਿ ਰਹੇ ਨੇ?
ਡਰਾ ਰਹੇ ਸੀ ਇਹ,
ਸਵੇਰੇ ਉੱਥੇ ਵੀਰੇ ਡੰਡੇ ਡੰਡੇ ਦੇਖੋ, ਜਿਨ੍ਹਾਂ ਦੇ ਹੱਥ 'ਚ ਡੰਡੇ ਆ ਉਹ ਕੀ ਕਹਿਣਗੇ? ਭੀੜ ਨਹੀਂ ਇਕੱਠੀ ਹੋਣੀ ਚਾਹੀਦੀ, ਕਿਉਂਕਿ ਪਿੱਛੋਂ ਕਹਾਂ ਕਿ ਲੋਕ ਉਰੇ ਇਕੱਠੇ ਨਾ ਹੋਣ। ਲੋਕ ਤਾਂ ਇਕੱਠੇ ਹੋਣਗੇ ਨਾ। ਹੁਣ ਜਿਨ੍ਹਾਂ ਨੇ ਪੈਸੇ ਭਰੇ, ਜਿਨ੍ਹਾਂ ਦੀ ਅਪਾਇੰਟਮੈਂਟ ਆ, ਉਹਨਾਂ ਨੂੰ ਜਾਂ ਤਾਂ ਤੁਸੀਂ ਇੱਕ ਮੈਸੇਜ ਪਾ ਦਿਓ ਕਿ ਨਾ ਆਓ। ਬੰਦਾ ਕਹਿ ਦਿੰਦਾ ਕਿ ਮੈਂ ਚਾਰ ਦਿਨ ਰੁੱਕ ਕੇ ਚੱਲ ਜੂੰਗਾ। ਤੁਸੀਂ ਦੱਸੋ ਤਾਂ ਸਹੀ ਯਾਰ, ਅਵੇਅਰ ਕਿਹਨੇ ਕਰਨਾ? ਹੁਣ ਕੋਈ ਤੁਸੀਂ ਮੇਰੇ ਤੋਂ ਕੋਈ ਚੀਜ਼ ਲੈਣੀ ਆ, ਤੁਸੀਂ ਮੈਨੂੰ ਸਵੇਰੇ ਮਿਲਣ ਆਉਣਾ, ਮੈਂ ਤੁਹਾਨੂੰ ਇਹੀ ਕਹੂੰਗਾ ਕਿ ਵੀਰੇ ਕੱਲ ਨਾ ਆਇਓ, ਕੱਲ ਮੈਂ ਅਵੇਲੇਬਲ ਨਹੀਂ ਹੈਗਾ, ਪਰ ਮੈਂ ਤੁਹਾਨੂੰ ਬੁਲਾ ਲਾਂ, ਮੈਂ ਉੱਥੇ ਹੋਵਾਂ ਨਾ, ਤੁਸੀਂ ਤਾਂ ਧੱਕੇ ਖਾਓਗੇ, ਖੱਜਲ ਹੋਵੋਗੇ। ਅੱਜ ਇਹ ਹੋਇਆ, ਕੱਲ ਵੀ ਇਹੀ ਹੋਇਆ।
ਲਾਠੀਚਾਰਜ ਵੀ ਹੋਈ ਹੈ ਪੁਲਿਸ ਵਾਲੇ?
ਨਹੀਂ, ਲਾਠੀ ਚਾਰਜ ਨਹੀਂ, ਉੱਦਾਂ ਨਹੀਂ ਹੋਈ, ਪਰ ਸਵੇਰੇ ਇੱਕ ਹਰਾਸਮੈਂਟ ਤਾਂ ਹੁੰਦੀ ਆ ਨਾ, ਮਿਸਬੀਹੇਵੀਅਰ ਹੁੰਦਾ ਆ, ਇਦਾਂ ਨਾ ਕਰੋ, ਐਸੇ ਨਹੀਂ ਹੋਗਾ, ਇਹ ਨਹੀਂ ਹੋਗਾ।
ਹਰਾਸਮੈਂਟ।
ਹੁਣ ਅਸੀਂ ਆਏ ਆ, ਅਸੀਂ ਆ ਕੇ ਇਹ ਤਾਂ ਪੁੱਛਾਂਗੇ ਨਾ ਕਿੰਨੇ ਵਜੇ ਖੁੱਲਣਾ, ਉਹਦੇ ਲਈ ਤਾਂ ਲਾਈਨ ਬਣਾਵਾਂਗੇ ਨਾ ਕਿ ਸਾਨੂੰ ਪਤਾ ਤਾਂ ਲੱਗੇ ਕਿੰਨੇ ਵਜੇ ਖੁੱਲਣਾ। ਫਿਰ ਕੁਝ ਮੈਡਮਾਂ ਆਈਆਂ, ਉਹਨਾਂ ਨੇ ਕਿਹਾ ਕਿ ਤਿੰਨ ਦੋ ਵਜੇ ਖੁੱਲੂਗਾ। ਕੱਲ ਵੀ ਬਾਰਾਂ ਵਜੇ ਚੱਲ ਪਿਆ ਕੰਮ, ਮਤਲਬ ਬਾਰਾਂ ਵਜੇ ਕੱਲ ਚੱਲ ਪਿਆ, ਅੱਜ ਦੋ ਵਜੇ ਕਹਿੰਦੇ ਨੇ, ਉਹ ਵੀ ਹੋਲਡ ਪਈ।
ਕਾਰਨ ਕੀ ਹੈ? ਕੱਲ ਬਾਰਾਂ ਵਜੇ ਚੱਲਣਾ, ਅੱਜ ਦੋ ਵਜੇ।
ਇਹਨਾਂ ਨੂੰ ਕਿਵੇਂ ਪਤਾ ਲੱਗ ਜਾਂਦਾ ਟਾਈਮ ਦਾ ਵੀ ਅੱਜ ਚੱਲੇਗਾ ਇਹ? ਇਹਨਾਂ ਨੂੰ ਕਿਵੇਂ ਪਤਾ ਲੱਗ ਜਾਂਦਾ? ਤੇ ਬੈਠਣ ਦੀ ਇੱਥੇ ਕੋਈ ਵਿਵਸਥਾ ਨਹੀਂ ਹੈਗੀ।
ਲੋਕ ਇੰਨੇ, ਲੇਡੀਜ਼, ਸਵੇਰੇ ਇੱਕ ਬਾਈ ਸੀ, ਉਹ ਵਿਚਾਰਾ ਇੰਨਾ ਮੈਂਟਲੀ ਅਪਸੈਟ ਹੋ ਗਿਆ, ਦੋ ਸੌ ਕਿਲੋਮੀਟਰ ਤੋਂ ਆਇਆ ਸੀ। ਉਹ ਕਹਿੰਦਾ ਉਹਦਾ ਹਾਲਤ ਦੇਖਣ, ਉਹਨੇ ਇਕੱਲੇ ਨੇ ਰੋਲਾ ਪਾਇਆ ਪਹਿਲਾਂ ਸਵੇਰੇ, ਉਹਦੀ ਹਾਲਤ ਇੰਨੀ ਖਰਾਬ ਸੀ, ਪੁਲਿਸ ਵਾਲਿਆਂ ਨੇ ਮਿਸਬਿਹੇਵ ਕੀਤਾ ਉਹਦੇ ਨਾਲ, ਉਹ ਇੰਨਾ ਕਲਪ ਕਲਪ ਕੇ ਗਿਆ ਉਰੋਂ। ਕੀ ਕਸੂਰ ਆ ਲੋਕਾਂ ਦਾ? ਹੁਣ ਕਦੋਂ ਫੇਰ ਵਾਪਸ ਆਊਗਾ, ਕਦੋਂ ਇਹ ਦੇਣਗੇ? ਹੁਣ ਕਹਿੰਦੇ ਨੇ ਪਤਾ ਨਹੀਂ ਚਾਰ ਦਿਨ ਬਾਅਦ ਖੁੱਲਣਾ, ਕੀ ਕਹਿੰਦੇ ਨੇ। ਆਹ ਦੇਖ ਲਓ, ਚਾਰ ਟਿਊਜ਼ਡੇ ਨੂੰ, ਟਿਊਜ਼ਡੇ ਆਏ ਹੋਏ।
ਕੀ ਕਹਿ ਰਹੇ ਨੇ? ਚਾਰ ਦਿਨ ਬਾਅਦ? ਅੱਛਾ, ਦੁਬਾਰਾ ਫਿਰ ਟਿਊਜ਼ਡੇ।
पहले कहते हैं फ्राइडे, फिर कहते हैं नहीं जी ट्यूसडे आइए। पहले फ्राइडे ही बोला, फिर कहते हैं नहीं जी ट्यूसडे आइए आप।
ਤਾਂ ਕਿਤੇ ਨਾ ਕਿਤੇ ਲੋਕ ਇਸੇ ਕਾਰਨ ਪ੍ਰਸ਼ਨ, ਕਿਉਂਕਿ ਇਹ- ਇਹਨਾਂ ਵੱਲੋਂ ਜਿਹੜਾ ਸਰਵਰ ਡਾਊਨ ਕਹੇ ਤਾਂ ਜਾਂਦਾ, ਪਰ ਇਹਨਾਂ ਦਾ ਇੱਕ ਗੱਲ ਕਹਿਣਾ ਕਿ ਅੱਜ ਕਹਿੰਦੇ ਸਰਵਰ ਡਾਊਨ ਹੈ, ਕੱਲ ਵੀ ਸਰਵਰ ਡਾਊਨ ਹੈ, ਪਰ ਕ- ਕਾਰਨ ਹੈ ਕਹਿੰਦੇ ਸਾਨੂੰ ਨੋਟੀਫਿਕੇਸ਼ਨ ਦਿੱਤਾ ਜਾਵੇ ਕਿ ਜਿਹੜੇ ਅਸੀਂ ਦੂਰ ਲ- ਜਗ੍ਹਾ ਤੋਂ ਆਉਂਦੇ ਹਾਂ ਵੀ ਸਾਨੂੰ ਉਸ ਦਾ ਕਾਰਨ ਦਿਓ ਜਾਂ ਫਿਰ ਸਾਨੂੰ ਨੋਟੀਫਿਕੇਸ਼ਨ ਦਿਓ ਤਾਂ ਜੋ ਅਸੀਂ ਇੰਨੀ ਦੂਰ ਤੋਂ ਸਫ਼ਰ ਨਾ ਕਰ ਸਕੀਏ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, ਰਿਆਸਤ ਚੰਡੀਗੜ੍ਹ।